ਹਾਂਜੀ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ ਦੇਖਦੇ ਹਾਂ। ਬਾਬੇ ਨਾਨਕ ਨੇ ਕਿਹਾ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹਰ ਸ਼ੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਗਤੀਮਾਨ ਆ ਤੇ ਆਪਣੇ ਸਫ਼ਰ ਤੇ ਨਿਕਲੀ ਹੋਈ ਆ। ਉਹਦੇ ਹੁਕਮ ਦੇ ਵਿੱਚ ਇਹ ਧਰਤੀ ਸੂਰਜ ਦੇ ਦੁਆਲੇ ਤੀਹ ਕਿਲੋਮੀਟਰ ਪ੍ਰਤੀ ਸੈਕਿੰਡ ਦੇ ਹਿਸਾਬ ਨਾਲ ਘੁੰਮਦੀ ਆ। ਇੱਕ ਤਾਂ ਇਹ ਸੂਰਜ ਦੇ ਆਲੇ ਦੁਆਲੇ ਘੁੰਮਣ ਲੱਗੀ ਹੋਈ ਆ, ਦੂਸਰਾ ਇਹ ਸੂਰਜ ਦੇ ਨਾਲ ਇਸ ਗਲੈਕਸੀ ਦੇ ਉੱਤੇ ਸਫ਼ਰ ਤੇ ਨਿਕਲੀ ਹੋਈ ਆ ਤੇ ਇਸ ਗਲੈਕਸੀ ਦੇ ਵਿੱਚ ਦੋ ਸੌ ਵੀਹ ਕਿਲੋਮੀਟਰ ਪ੍ਰਤੀ ਸੈਕਿੰਡ ਦੇ ਹਿਸਾਬ ਨਾਲ ਧਰਤੀ ਸਫ਼ਰ ਕਰਦੀ ਆ। ਇੱਕ ਸੈਕਿੰਡ 'ਚ ਦੋ ਸੌ ਵੀਹ ਕਿਲੋਮੀਟਰ ਰਫ਼ਤਾਰ ਆ ਇਹਦੀ ਤੇ ਇੱਕ ਘੰਟੇ ਦੇ ਵਿੱਚ ਅੱਠ ਲੱਖ ਅਠਾਈ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਹੋ ਜਾਂਦਾ ਧਰਤੀ ਵੱਲੋਂ ਇਸ ਗਲੈਕਸੀ ਦਾ। ਵਾਹਿਗੁਰੂ ਦੀ ਖੇਡ ਕਿ ਇੰਨੀ ਸਪੀਡ ਦੇ ਨਾਲ ਇਹ ਧਰਤੀ ਸਫ਼ਰ ਤੈਅ ਕਰਦੀ ਆ, ਪਰ ਸਾਨੂੰ ਇਨਸਾਨਾਂ ਨੂੰ ਇਸ ਚੀਜ਼ ਦਾ ਇਲਮ ਵੀ ਨਹੀਂ ਹੁੰਦਾ, ਮਹਿਸੂਸ ਵੀ ਨਹੀਂ ਹੁੰਦਾ ਕਿ ਧਰਤੀ ਸਾਡੀ ਇੰਨੀ ਸਪੀਡ ਦੇ ਨਾਲ ਘੁੰਮ ਰਹੀ ਆ ਜਾਂ ਇੰਨੀ ਸਪੀਡ ਦੇ ਨਾਲ ਸਫ਼ਰ ਦੇ ਉੱਤੇ ਆ। ਤੇ ਜਦੋਂ ਤੋਂ ਇਹ ਸਾਰਾ ਨਿਜ਼ਾਮ ਹੋਂਦ ਦੇ ਵਿੱਚ ਆਇਆ, ਧਰਤੀ ਨੇ ਇਸ ਗਲੈਕਸੀ ਦੇ ਹੁਣ ਤੱਕ ਸਿਰਫ ਵੀਹ ਚੱਕਰ ਹੀ ਪੂਰੇ ਕੀਤੇ ਆ। ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਮਿਲਕੀ ਵੇ ਗਲੈਕਸੀ ਕਿੰਨੀ ਵੱਡੀ ਆ। ਪਰ ਹੁਣ ਤੱਕ ਸਾਇੰਸ ਸੌ ਬਿਲੀਅਨ ਤੋਂ ਦੋ ਟ੍ਰਿਲੀਅਨ ਤੱਕ ਗਲੈਕਸੀਆਂ ਨੇ ਜਿਹੜੀਆਂ ਉਹ ਡਿਟੈਕਟ ਕਰ ਚੁੱਕੀ ਆ, ਯਾਨੀ ਉਹਨਾਂ ਨੂੰ ਇਹ ਅੰਦਾਜ਼ਾ ਕਿ ਸੌ ਬਿਲੀਅਨ ਤੋਂ ਉੱਪਰ ਗਲੈਕਸੀਆਂ ਹੈਗੀਆਂ ਨੇ। ਇਹ ਕੋਈ ਪੱਕਾ ਨੰਬਰ ਨਹੀਂ, ਇਹ ਤੋਂ ਉੱਪਰ ਬਹੁਤ ਕੁਛ ਆ। ਇਹ ਤਾਂ ਜਾਣੀ ਜਿੱਥੇ ਤੱਕ ਉਹਨਾਂ ਦੀ ਪਹੁੰਚ ਆ ਜਾਂ ਜਿੱਥੇ ਤੱਕ ਉਹ ਸਮਝ ਸਕੇ ਨੇ, ਉਹਨਾਂ ਨੇ ਆਪਾਂ ਨੂੰ ਇੱਕ ਆਈਡੀਆ ਦੇਤਾ ਸੌ ਬਿਲੀਅਨ। ਤੇ ਆਪਣੀ ਜਿਹੜੀ ਮਿਲਕੀ ਵੇ ਗਲੈਕਸੀ ਆ, ਇਹ ਸਾਰੀਆਂ ਗਲੈਕਸੀਆਂ ਤੋਂ ਛੋਟੀ ਗਲੈਕਸੀ ਆ। ਇਹ ਤੋਂ ਵੀ ਕਿਤੇ ਵੱਡੀਆਂ ਵੱਡੀਆਂ ਗਲੈਕਸੀਆਂ ਨੇ। ਸਭ ਤੋਂ ਛੋਟੀ ਗਲੈਕਸੀ ਆ ਜਿਹੜੀ ਮਿਲਕੀ ਵੇ ਗਲੈਕਸੀ ਆ। ਹੁਣ ਤੁਸੀਂ ਇਹ ਚੀਜ਼ ਨੂੰ ਸੋਚੋ ਵੀ ਐਨੇ ਵੱਡੇ ਨਿਜ਼ਾਮ ਨੂੰ ਬਣਾਉਣ ਵਾਲਾ ਉਹ ਪਰਮਾਤਮਾ ਆਪ ਕਿੰਨੀ ਵੱਡੀ ਹੋਂਦ ਰੱਖਦਾ ਹੋਊ, ਜਿਹਦੇ ਬਾਰੇ ਕਿਹਾ ਜਾਂਦਾ ਕਿ ਉਹ ਕਣ ਕਣ ਦੇ ਵਿੱਚ ਵਿਰਾਜਮਾਨ ਆ, ਉਹ ਹਰ ਸ਼ੈ ਦੇ ਵਿੱਚ ਹਰ ਥਾਂ ਤੇ ਵਿਰਾਜਮਾਨ ਆ। ਤੇ ਜਿੱਥੇ ਤੱਕ ਸਾਡੀ ਪਹੁੰਚ ਤਾਂ ਬਹੁਤ ਦੂਰ ਦੀ ਗੱਲ ਆ, ਜਿੱਥੇ ਤੱਕ ਸਾਡੀ ਸੋਚ ਵੀ ਨਹੀਂ ਜਾ ਸਕਦੀ, ਤੇ ਉਹ ਪ੍ਰਮਾਤਮਾ ਉਸ ਜਗ੍ਹਾ ਦੇ ਉੱਤੇ ਵੀ ਬਿਰਾਜਮਾਨ ਆ। ਤੇ ਹੁਣ ਉਹ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਦਾ ਆਪਣੇ ਦਿਮਾਗ ਦੇ ਵਿੱਚ ਇੱਕ ਚਿੱਤਰ ਬਣਾਓ ਵੀ ਉਹ ਕਿੰਨਾ ਵੱਡਾ ਹੋਊ। ਐਵੇਂ ਥੋੜ੍ਹੀ ਬਾਬੇ ਨਾਨਕ ਹੋਣੀ ਕਹਿ ਗਏ ਵੀ ਉਹਦਾ ਕੋਈ ਪਾਰਾਵਾਰ ਨਹੀਂ, ਉਹਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ। ਜਦੋਂ ਬ੍ਰਹਮਾ ਹੋਣੀ ਨਿਕਲੇ, ਆਖਰ ਨੂੰ ਉਹਨਾਂ ਨੇ ਵੀ ਜਾ ਕੇ ਕਹਿਤਾ ਨੇਤੀ ਨੇਤੀ, ਵੀ ਕੋਈ ਅੰਤ ਨਹੀਂ ਹੈਗਾ ਪ੍ਰਮਾਤਮਾ ਤੇਰਾ, ਪਾ ਹੀ ਨਹੀਂ ਸਕਦੇ।
ਹਰ ਸ਼ੈ ਇੱਕ ਲਿਮਟ ਦੇ ਵਿੱਚ ਆ। ਇਨਸਾਨ ਦੀ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਸਾਨੂੰ ਵੀ ਪਰਮਾਤਮਾ ਨੇ ਬੋਲਣ ਦੀ, ਸੋਚਣ ਦੀ, ਸਮਝਣ ਦੀ, ਚੱਲਣ ਦੀ, ਦੇਖਣ ਦੀ, ਪਰਖਣ ਦੀ, ਹਰ ਚੀਜ਼ ਦੀ ਇੱਕ ਲਿਮਟ ਦਿੱਤੀ ਆ। ਸੋ ਜਿੱਥੇ ਤੱਕ ਸਾਡੀ ਲਿਮਟ ਆ, ਅਸੀਂ ਉੱਥੇ ਤੱਕ ਹੀ ਇਹ ਚੀਜ਼ਾਂ ਦੇ ਬਾਰੇ ਜਾਣ ਸਕਦੇ ਹਾਂ, ਪਰ ਉਹ ਤੋਂ ਅੱਗੇ ਵੀ ਬਹੁਤ ਕੁਛ ਆ ਜਿਹੜਾ ਅਸੀਂ ਨਹੀਂ ਜਾਣ ਸਕਦੇ ਹਜੇ ਇਸ ਇਨਸਾਨੀ ਸਰੀਰ ਦੇ ਵਿੱਚ ਰਹਿ ਕੇ। ਤੇ ਹੁਣ ਇੰਨੇ ਵੱਡੇ ਨਿਜ਼ਾਮ ਦੇ ਵਿੱਚ, ਇੰਨੇ ਵੱਡੇ ਬ੍ਰਹਿਮੰਡ ਦੇ ਵਿੱਚ ਆਪਾਂ ਇਕੱਲੇ ਤਾਂ ਹੋ ਨਹੀਂ ਸਕਦੇ, ਇਹ ਇਹ ਕਦੇ ਵੀ ਪੋਸੀਬਲ ਨਹੀਂ। ਪਰਮਾਤਮਾ ਨੇ ਪਤਾ ਹੀ ਨਹੀਂ ਕਿਹੜੇ ਕਿਹੜੇ ਗਲੈਕਸੀ ਦੇ ਵਿੱਚ ਕਿੱਥੇ ਕਿੱਥੇ ਕਿੰਨੀਆਂ ਕੁ ਧਰਤੀਆਂ, ਕਿੰਨੇ ਕੁ ਤਰ੍ਹਾਂ ਦੇ ਜੀਵ ਜੰਤੂ ਜਾਂ ਕਿੰਨੇ ਕੁ ਤਰ੍ਹਾਂ ਦੇ ਇਨਸਾਨ ਜਾਂ ਪਤਾ ਨਹੀਂ ਕਿਹੜੀ ਕਿਹੜੀ ਮਖਲੂਕ ਜਾਂ ਕਿਹੜੀਆਂ ਕਿਹੜੀਆਂ ਸ਼ੈਆਂ ਪੈਦਾ ਕੀਤੀਆਂ ਹੋਣੀਆਂ ਨੇ ਪਰਮਾਤਮਾ ਨੇ, ਹੈ ਨਾ। ਜਿੱਥੇ ਤੱਕ ਸਾਡੀ ਅਕਲ ਵੀ ਨਹੀਂ ਜਾ ਸਕਦੀ, ਜਿੱਥੇ ਤੱਕ ਸਾਡੀ ਸਮਝ ਵੀ ਨਹੀਂ ਜਾ ਸਕਦੀ, ਅਸੀਂ ਤਾਂ ਉੱਥੇ ਕੀ ਪਹੁੰਚਣਾ ਵਾ। ਇਹ ਆ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ, ਇਹ ਨੇ ਉਸ ਪਰਮਾਤਮਾ ਦੇ ਵਿਰਾਟ ਰੂਪ ਦੀਆਂ ਝਲਕਾਂ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ, ਉਹਦੇ ਅੱਗੇ ਅਰਦਾਸ ਕਰਿਆ ਕਰੋ, ਆਪਣੀਆਂ ਦਿਲ ਦੀਆਂ ਗੱਲਾਂ ਉਹਨੂੰ ਦੱਸਿਆ ਕਰੋ। ਤੁਹਾਡੇ ਦੁੱਖ ਉਹਦੇ ਸਾਹਮਣੇ ਕੱਖ ਨਹੀਂ ਹੈਗੇ। ਇੰਨੇ ਵੱਡੇ ਬ੍ਰਹਿਮੰਡ ਦੇ ਵਿੱਚ ਆਪਣੀ ਧਰਤੀ ਇੱਕ ਰੇਤ ਦੇ ਕਿਣਕੇ ਵਰਗੀ ਵੀ ਨਹੀਂ ਹੈਗੀ, ਤੇ ਉਹਦੇ ਉੱਤੇ ਸਾਡੀ ਔਕਾਤ ਕੀ ਹੋ ਸਕਦੀ ਆ। ਪਰ ਫਿਰ ਵੀ ਪਰਮਾਤਮਾ ਨੇ ਸਾਨੂੰ ਇੱਕ ਉੱਤਮ ਦਰਜਾ ਦਿੱਤਾ, ਅਸੀਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਇਸ ਮਹਾਸ਼ਕਤੀ ਦੇ ਵਿੱਚ ਸਮਾ ਸਕਦੇ ਹਾਂ ਉਹਦਾ ਨਾਂ ਲੈ ਲੈ ਕੇ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ, ਉਹਨੂੰ ਯਾਦ ਕਰਿਆ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਤੇ ਜਿਹੜਾ ਵੀ ਨਾਂ ਲੈ ਕੇ ਤੁਸੀਂ ਆਪਣੇ ਰੱਬ ਨੂੰ ਜਾਣਦੇ ਹੋ ਜਾਂ ਬੁਲਾਉਂਦੇ ਹੋ, ਉਸ ਨਾਂ ਦੇ ਨਾਲ ਉਸ ਪਰਮਾਤਮਾ ਨੂੰ ਧਿਆਉਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।